ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਜੀ ਸੰਡੇ ਤੇ ਟਾਈਮ ਹੋ ਗਿਆ ਜੀ 8:30 ਤੇ ਰਾਤੀ ਸੁੱਤੇ ਸੀ 11:30, 11:45 ਵਜੇ ਤੱਕ। ਤੇ ਹੁਣ ਉੱਠੇ ਜੇ ਤੇ ਉੱਤੋਂ ਵੇਖ ਲਓ, ਆ ਯਸ਼ ਵੇਖ ਲਓ ਕੀ ਕਹਿੰਦੇ ਆ। ਤੇ ਉੱਠਣਾ ਕਿਹਨੇ ਭਾਜੀ? ਕਦੋਂ ਦੇ ਤੁਹਾਨੂੰ ਆਵਾਜ਼ਾਂ ਮਾਰਨ ਡਿਆ ਮੈਂ।
ਲਾਈਟ ਆਫ ਕਰੋ।
ਨਹੀਂ, ਲਾਈਟ ਆਫ ਕਰੋ ਤੇ ਕਦੋਂ ਦਾ ਤੁਹਾਨੂੰ ਆਵਾਜ਼ਾਂ ਮਾਰਨ ਡਿਆ। ਚਾਹ ਆਪਾਂ ਪੀਣੀ ਆ। ਆਪਾਂ ਚਾਹ ਪੀਣ ਤੋਂ ਬੈਠੇ ਆਂ।
ਲਾਈਟ ਆਫ ਕਰ ਦੋ।
ਮੈਂ ਚਾਹ ਪੀਣ ਤੋਂ ਬੈਠੇ ਆਪਾਂ। ਮੈਂ ਉੱਠਿਆ 6 ਵਜੇ ਦਾ।
ਉਹ ਵਾਲੀ।
6 ਵਜੇ ਦਾ ਉੱਠਿਆ ਮੈਂ।
ਆਹ ਵਾਲੀ ਕਰਨੀ ਆ। ਕਿੱਥੇ ਜਾਈਏ?
ਉੱਠੋ ਭਾਜੀ, ਚਾਹ ਪੀਣੀ ਐ।
ਦੂਜੇ ਪਾਸੇ ਜਾਓ ਤੁਸੀਂ।
ਯੁਵੀ, ਭਾਈ ਸਾਹਿਬ ਉੱਠੋ। 9 ਵੱਜ ਗਏ ਆ, 9 ਵੱਜਣ ਤੇ ਆ ਗਈ ਘੜੀ ਦੇ। ਕਿੰਨਾ ਕੁ ਸੋਣਾ ਹੋਰ?
ਲਾਈਟ ਆਫ ਕਰ ਦੋ।
ਕਿੰਨਾ ਕੁ ਸੋਣਾ ਹੋਰ? ਚਾਹ ਨਹੀਂ ਨਹੀਂ ਤੇ ਚਾਹ ਨਹੀਂ ਪੀਣੀ?
ਜਾਓ ਦੂਜੇ ਪਾਸੇ।
ਚਾਹ ਨਹੀਂ ਪੀਣੀ? ਤੇ ਅੱਜ ਕੀ ਹੈ ਵਾ? ਅੱਜ ਕੀ ਹੈ?
ਬੱਤੀ ਬੁਝਾਓ ਨਾ।
ਭਾਜੀ, ਉਹ ਵੇਖ ਲਓ ਟਾਈਮ, 8:30 ਹੋ ਗਏ ਆ। ਜਲਦੀ ਆਓ ਉਧਰ, ਚਾਹ ਪੀਏ ਆਪਾਂ। ਚੱਲ ਯੁਵੀ, ਚੱਲ ਉੱਠ। ਕੰਬਲ ਤਾਂ ਤੂੰ ਐਂ ਲਪੇਟਿਆ ਏ ਜਿੱਦਾਂ ਹਜੇ ਤਾਂ ਸਤੰਬਰ ਦੀ ਹੈਗੀ ਆ। ਕਿੰਨੀ ਤਰੀਕ ਅੱਜ? ਹੈਂ?
21st।
21st ਹਜੇ ਤਰੀਕ ਆ ਸਤੰਬਰ ਦੀ ਤੇ ਤੁਸੀਂ ਫਸਟ, 21st, 21 ਤਰੀਕ ਆ ਤੇ ਹਜੇ ਤੁਸੀਂ ਕੰਬਲ ਲੈ ਕੇ ਆਏ ਸੁੱਤੇ ਜਿੱਦਾਂ ਨਵੰਬਰ ਦਾ ਮਹੀਨਾ।
ਕਰ ਦੋ ਯਾਰ।
ਕਿਹੜੇ ਕਲਰ ਕਰਨੇ ਆ? ਕਿਉਂ, ਅੱਜ ਸਵੇਰੇ ਸਵੇਰੇ ਕੀ ਕਰਨਾ ਕਲਰ ਕਰਕੇ? ਆਹ ਕੀ ਐ? ਆਹ ਗੰਨ ਕਿਉਂ ਰੱਖੀ ਇੱਥੇ?
ਉੱਡਦਾ ਹੈ ਨਾ ਉਹ।
ਅੱਛਾ, ਪੇਪਰ ਉੱਡਦਾ ਐ। ਸੈਂਟਰ 'ਚ ਹੀ ਕਰਿਓ, ਵਿਚਕਾਰ, ਬਾਹਰ ਨਾ ਆਵੇ ਕਲਰ। ਸੋਹਣੇ ਸੋਹਣੇ, ਹੌਲੀ ਹੌਲੀ। ਹਾਂ, ਨਹੀਂ, ਪਹਾੜ ਹੌਲੀ ਹੌਲੀ ਕਰੀਦੀ ਐ, ਫਿਰ ਬਾਹਰ ਨਹੀਂ ਆਉਂਦਾ। ਠੀਕ ਹੈ, ਠੀਕ ਹੈ। ਚਲੋ ਕਰੋ ਫਿਰ, ਚਾਹ ਪੀਏ ਫਿਰ। ਕਰੋ, ਕਰੋ।
ਪਾਪਾ, ਮੈਨੂੰ ਨਹੀਂ ਕਰਨਾ।
ਹਾਂ। ਨਹੀਂ, ਨਹੀਂ, ਕੁਛ ਨਹੀਂ ਕਹਿੰਦਾ ਭਾ।
ਕਰੋ। ਉਹ ਬਾਹਰ ਆ ਜਾਏਗਾ, ਬਾਹਰ ਆ ਜਾਏਗਾ, ਇਦਾਂ ਹੌਲੀ ਹੌਲੀ। ਇਹ ਮੈਡਮ ਨੇ ਕਿਹਾ ਸਕੂਲੋਂ ਕਿ ਆਪੇ ਕਰਦੇ ਪਏ ਤੁਸੀਂ?
ਹਾਂ। ਆਪੇ।
ਤੇ ਮੈਡਮ ਮਾਰੇਗੀ ਨਹੀਂ?
ਨਹੀਂ।
ਮਾਰੇਗੀ ਨਹੀਂ, ਮਾਰਨਗੇ।
ਮੈਡਮ ਮਾਰੇਗੀ ਫਿਰ ਤੈਨੂੰ।
ਅਰੇ ਤੂੰ ਮੰਮਾ, ਮੈਂ ਬਾਤ ਨਹੀਂ ਕੀਤੀ।
ਮੈਡਮ ਮਾਰਨਗੇ ਤੈਨੂੰ ਫਿਰ।
ਬਾਤ ਕੀਤੀ ਨਹੀਂ।
ਠੀਕ।
ਬਾਤ ਆਵੇ ਬਾਬਾ ਤੂੰ।
ਲੋ ਜੀ, ਚਾਹ ਬਣ ਕੇ ਆ ਗਈ। ਅੱਜ ਚਾਹ ਹੋ ਗਈ ਸਾਡੀ ਲੇਟ ਤੇ ਇਹ ਉੱਠ ਗਏ ਇਹਦੀ ਮੰਮੀ ਜੀ।
ਮੰਮੀ, ਮੈਂ ਨਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ, ਮੈਂ ਨਾ ਇਹ ਕਹੀ ਮੈਂ ਨਾ ਇਹ ਮੈਂ ਨਾ।
ਇਹ ਸਵੇਰੇ ਸਵੇਰੇ ਡਰਾਇੰਗ ਫੜ ਕੇ ਬਹਿ ਗਿਆ, ਇਹਨੂੰ ਉੱਠਦੇ ਪਤਾ ਨਹੀਂ ਕੀ ਸੁੱਝਿਆ।
ਬਿਸਕਿਟ ਕਿਹਦੇ ਆ?
ਬਿਸਕਿਟ ਇੱਕ ਇਹਦਾ ਵਾ।
ਇੱਕ ਕਿਹੜਾ ਤੇ ਤੁਸੀਂ ਕਿਹੜਾ?
ਮੰਮੀ, ਮੈਂ ਨਾ ਗਈ, ਮੈਂ ਨਾ
ਚਲੋ ਚਾਹ ਪੀ ਲਓ, ਫਿਰ ਬਾਅਦ ਚ ਕਰਦੇ ਆਂ।
ਸਹੀ ਹੈ।
ਕਲਰ ਇੱਥੇ ਹੀ ਹੈ, ਇੱਥੇ ਹੀ ਹੈ ਕਲਰ। ਚਾਹ ਪੀ ਲਓ।
ਬਾਅਦ ਚ ਕਰ ਲਾਂਗੇ ਕਲਰ ਇੱਥੇ।
ਮੈਂ ਨਾ।
ਡਰਾਇੰਗ ਚੁੱਕੋ ਤੇ ਨੀਚੇ।
ਚਲ ਆ ਜਾ, ਚਾਹ ਪੀਏ ਪਹਿਲੇ।
ਡਰਾਇੰਗ ਚੁੱਕੋ।
ਡਰਾਇੰਗ ਸਾਰੀ ਚੁੱਕੋ, ਬੰਦ ਕਰੋ ਪਹਿਲਾਂ, ਡਰਾਇੰਗ ਬੰਦ ਕਰੋ। ਇਹ ਚੁੱਕੋ ਹੁਣ ਸਾਰੀ, ਤਾਂ ਚੁੱਕੋ। ਕਿੱਥੇ ਗਿਆ ਹੁਣ?
ਸੁੱਟਿਆ? ਨੀਚੇ ਡਿੱਗ ਗਿਆ ਹੋਣਾ। ਆ ਦੇਖੋ, ਆ ਦੇਖੋ।
ਆਹ ਸਾਈਡ ਤੇ ਪਿਆ, ਆਹ ਪਿਆ ਸਾਈਡ ਤੇ। ਚਲ ਆ ਛੱਡ ਦੋ, ਚਾਹ ਪੀ ਲਓ ਹੁਣ ਪਹਿਲੇ।
ਦਾਦੀ ਇਹਨੇ ਸਹੀ ਦਾਦੀ ਬਾਓ, ਦਾਦੀ ਦਾਦੀ ਬਾਓ।
ਇਹ ਕਿਹਨੇ ਲਿਖਿਆ ਉੱਪਰ? ਯੂ
ਪਾਦੇ ਪਾਦੀ।
ਭਾ ਨੂੰ ਪਤਾ ਨਹੀਂ ਲੱਗਦਾ ਹੈਗਾ।
ਉਹਦੇ ਤੋਂ।
ਚਲੋ ਪੀਓ ਚਾਹ, ਚਾਹ ਪੀਓ। ਚਾਹ ਗਰਮ ਹੈ ਕਿ ਠੰਡੀ ਹੋ ਗਈ ਤੁਹਾਡੀ?
ਆਦੀ ਤੋਂ ਤਾਈ ਕਰਤੀ ਦਾ।
ਹੋ ਗਈ ਠੰਡੀ? ਪਹਿਲਾਂ ਗਰਮ ਸੀ।
ਆ ਲਓ।
ਓਏ, ਇਹ ਚਾਹ ਵਾ ਕਿ ਕੀ ਹੈ?
ਕੋਈ ਗੱਲ ਨਹੀਂ, ਪੀ ਲਓ ਇੰਨਾ ਤੇ ਮੈਂ ਹੋਰ ਦੇ ਦੂੰਗੀ ਬਾਅਦ ਚ।
ਪਹਿਲਾਂ ਇੰਨਾ ਪਾਲਾ ਹੋ।
ਉਹ ਬੋਲ ਬੋਲ ਬੋਲ। ਚਲੋ ਪੀ ਲਓ। ਇਹਨੇ ਛੱਡਣੇ ਹੀ ਬਾਅਦ ਚ। ਚਲੋ ਪੀ ਲਓ। ਬਾਅਦ ਨਹੀਂ।
ਮਾਂ ਦਾ ਨਹੀਂ ਕਰਨਾ ਉਹ।
ਕੀ ਦੇਖਦਾ ਪਿਆ? ਕੀ ਦੇਖਦੇ ਪਏ? ਦੇ ਦੇ ਦੇ। ਲਓ ਜੀ, ਸਵੇਰੇ ਸਵੇਰੇ ਬੱਚਿਆਂ ਦਾ ਕਾਰਟੂਨ ਟੌਮ ਐਂਡ ਜੈਰੀ।
ਪਾਪਾ ਦਾ ਕੱਟੋ।
ਆਵਾਜ਼ ਕਰਦਾ, ਆਵਾਜ਼।
ਚਾਹ ਰੁੜ ਜਾਣੀ।
ਬੈਠ ਜਾ ਥੱਲੇ, ਬੈਠੋ ਪਹਿਲਾਂ, ਚਾਹ ਰੁੜ ਜਾਣੀ।
ਚਾਹ ਰੁੜ ਗਈ ਤੁਹਾਡੀ।
ਬਹਿ ਥੱਲੇ, ਚਾਹ ਰੁੜ ਜਾਣੀ ਤੇ।
ਬਸ ਬੜੀ ਬਹੁਤ ਹੈ, ਬੜੀ। ਬਹਿ ਗਏ ਦੋਵੇਂ, ਸ਼ਾਂਤ ਹੋ ਗਏ। ਆਹ ਦੇਖ ਲਓ ਕੀ ਹੁੰਦਾ, ਨਹਾਉਣ ਨੂੰ ਕਿਹਾ ਵਾ ਤੇ ਆ ਵੇਖੋ ਖੇਡਾਂ ਖੇਡਣ ਪਏ। ਮੰਮੀ ਨੇ ਬੋਲ ਦਿੱਤਾ 2 ਮਿੰਟ ਜਰਾ ਪੋਸ਼ਨ ਬਾ ਵੀ ਪੋਸ਼ਨ ਬਾ ਖੇਲਦੇ ਆ, ਤੇ ਆ ਸ਼ੁਰੂ ਹੋ ਗਿਆ ਨਾਲ ਹੀ। ਮੇਰੇ ਕੋਲ ਨਹੀਂ ਹੋਣਾ ਪੁੱਤ।
ਪਾਪਾ ਨੂੰ ਨਹੀਂ ਆਉਂਦਾ, ਪਾਪਾ।
ਮੈਨੂੰ ਨਹੀਂ ਆਉਂਦਾ ਕਰਨਾ।
ਚਲੋ ਚਲੋ।
ਬੜੇ ਜਣਿਆਂ ਨੇ ਖੇਡਿਆ ਹੋਊਗਾ ਪੋਸ਼ਨ ਬਾ ਵੀ ਪੋਸ਼ਨ ਬਾ।
ਚਲੋ ਹੁਣ ਭਾਜੀ।
ਹੁਣ ਇਹਨੂੰ ਵੀ ਨਾਂ
ਇੱਧਰ ਆ।
ਨਾਂ ਲਿਆ ਹੀ ਹੈ ਜੇ, ਪੋਸ਼ਨ ਬਾ ਵੀ ਪੋਸ਼ਨ ਬਾ ਕਰਦੇ ਆ। ਤੇ ਮੈਂ ਹੁਣ ਜੀ ਕਰਕੇ ਹੀ ਰਹਿਣਾ। ਹਾਂ।
ਤੁਸੀਂ ਕਰੋ ਨਾ।
ਨੋ, ਮੰਮੀ ਨੂੰ ਕਹੋ ਲੰਘੋ। ਦੋ ਵਾਰੀ ਕਰੋ, ਦੋ ਵਾਰੀ ਕਰਕੇ ਤੇ ਬਸ ਕਰੋ, ਫਿਰ ਨਹਾਓ ਜਲਦੀ, ਰੋਟੀ ਖਾਈਏ, ਭੁੱਖ ਲੱਗੀ ਐ।
2, 3, 3।
ਮੰਮੀ ਨੂੰ ਆਹਰੇ ਲਾਤਾ ਈ।
ਹੋ ਗਏ ਚਾਰ।
ਚਾਰ ਹੋ ਗਏ, ਚਾਰ।
ਇਹ ਤਾਂ ਮੰਮੀ ਨੂੰ ਆਹਰੇ ਲਾਤਾ ਈ ਇਹਨੇ ਕੰਮਾਂ 'ਚ ਵੀ, ਵੇਖ ਲਾ। ਮੰਮਾ ਰੋਟੀ ਬਣਾਉਣ ਕਿ ਖੇਡਾਂ ਖੇਡਣ ਤੇਰੇ ਨਾਲ? ਯਸ਼, ਯਸ਼, ਮੰਮਾ ਨੂੰ ਰੋਟੀ ਬਣਾਉਣ ਦੋ, ਬਾਅਦ ਚੋਂ ਖੇਡ ਲਿਓ ਆ ਕੇ।
ਪਾਪਾ ਕੀ ਕਹਿੰਦੇ? ਪਾਪਾ ਕੀ ਕਹਿੰਦੇ?
ਯਸ਼, ਮੈਂ ਹੀ ਕਹਿੰਦਾ ਵਾਂ। ਚਲੋ, ਓਏ ਓਏ ਓਏ, ਬਸ ਬਸ।
ਚਲੋ, ਚਾਰ ਹੋ ਗਏ, ਚਾਰ।
ਇਹਦੀ ਬਸ ਨਹੀਂ ਹੋਣੀ, ਇਹਨੇ ਨਾ ਹੀ ਹੱਥ ਬਸ ਕਰਨੀ ਇਹਨੇ।
ਬਸ ਹੁਣ। ਮਾਸੀ ਨੇ ਆ ਜਾਣਾ।
ਮਾਸੀ ਆਏ ਨੇ, ਮਾਸੀ ਨੇ ਵੀ।
ਬਾਜ਼ਾਰ ਚਲੀਏ, ਬਾਜ਼ਾਰ।
ਮੁੰਨਾ ਮਾਸੀ, ਮੁੰਨਾ ਮਾਸੀ।
ਉਹ ਆ ਗਏ ਮਾਸੀ।
ਇਹ ਜਿਹਦੇ ਪੈ ਜਾਂਦਾ ਬਸ ਆ ਕੇ ਨਾ। ਚਲੋ ਬਣਾਓ ਰੋਟੀ ਤੇ ਨਹਾਓ, ਫਿਰ ਰੋਟੀ ਖਾਈਏ। ਇਹਦਾ ਸਾਰਾ ਦਿਨ ਇਹੋ ਹੀ। ਚੱਲ ਲਾਓ ਕੱਪੜੇ, ਸੈਂਡਲ ਲਾਓ, ਨਹਾਓ ਯਾਰ, ਕੀ ਕਰਦੇ ਵੇ? ਕੀਤਾ ਤੇ ਹੈਗਾ, ਕਿੰਨੀ ਵਾਰੀ ਕਰ ਲਿਆ ਵਾ, ਹੁਣ ਬਸ ਕਰੋ। ਚਾਰ। ਭਾ ਨੂੰ ਬੁਲਾ ਕੇ ਲਿਆ, ਭਾ ਨੂੰ ਬੁਲਾ ਕੇ ਲਿਆਓ। ਯਸ਼ ਆ ਯਾਰ, ਦੋ ਦੋ ਵਾਰੀ ਕਰਨਾ ਹੀ ਬਸ ਹੋਰ ਫਿਰ। ਪ੍ਰੀਤੀ ਕਰ ਯਾਰ ਚਾਰ, ਜਲਦੀ ਕਰ ਪ੍ਰੀਤੀ। ਭਾ ਵੀ ਆਉਣ ਲੱਗਾ ਵਾ। 1, 1 ਹੋ ਗਿਆ। 2।
3, 4। ਚਲੋ, 4 ਹੋ ਗਿਆ ਹੁਣ। ਚਲੋ, 4 ਹੋ ਗਿਆ ਹੁਣ, ਬਸ ਕਰੋ ਹੁਣ। 4 ਹੋ ਗਿਆ ਹੁਣ, ਮੰਮਾ ਨਹਾਉਣ ਲੱਗੇ ਆ। ਚਲੋ ਤੁਸੀਂ ਨਹਾਓ ਜਾ ਕੇ ਤੇ ਇਹ ਰਹਿਣ ਦਿਓ ਇਹਨੂੰ ਫਿਰ। ਤੇ ਰੋਟੀ ਬਣਾਓ ਤੇ ਖਾਈਏ ਆਪਾਂ। ਰਹਿਣ ਦਿਓ ਤੁਸੀਂ ਫਿਰ, ਰਹਿਣ ਦਿਓ। ਚਲੋ ਓਕੇ। ਨਹੀਂ, ਨਹੀਂ, ਓਕੇ, ਓਕੇ, ਰਹਿਣ ਦਿਓ ਤੁਸੀਂ। Okay, bye, okay, bye, bye bye. ਚਲੋ ਜਾਓ ਤੁਸੀਂ, ਜਾਓ। ਯਸ਼ ਨਹਾਉਣ ਨਹੀਂ ਡਿਆ ਤੇ ਵੇਖ ਲਓ ਰੋਣ ਕਿੰਨਾ ਡਿਆ। ਪਹਿਲਾਂ ਕਹਿੰਦਾ ਮੈਂ ਨਹਾਉਣਾ ਨਹੀਂ ਆ, ਤੇ ਹੁਣ ਰੋਣ ਡਿਆ ਵਾ। ਅੱਜ ਜ਼ਬਰਦਸਤੀ ਨਵ੍ਹਾਇਆ ਇਹਨੂੰ, ਤੇ ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ। ਤੁਸੀਂ ਸੁਣਦੇ ਪਏ ਇਹਦੀ ਆਵਾਜ਼। ਤੇ ਅੱਜ ਬੜਾ ਢੀਠ ਹੋ ਗਿਆ, ਮੈਂ ਪੋਸ਼ਨ ਬਾਈ ਖੇਡਣਾ ਬਸ। ਦੇਖੋ ਹੁਣ ਕਿੱਦਾਂ ਚੁੱਪ ਹੁੰਦਾ ਵਾ। ਚੁੱਪ ਕਰਾਉਣਾ ਵੀ ਇਹਨੂੰ ਬੜੀ ਮੁਸ਼ਕਲ ਹੈਗਾ ਵਾ। ਲਓ ਜੀ, ਉਹ ਵੇਖ ਕਾਕੇ ਕੌਣ ਆ ਗਿਆ। ਓਹੋ, ਉਧਰ ਵੇਖ, ਮਾਸੀ ਆਈ, ਮਾਸੀ ਵੀ ਆ ਗਈ। ਉਹ ਵੇਖ। ਸਤਿ ਸ੍ਰੀ ਅਕਾਲ ਜੀ। ਅੱਜ ਜਿੱਦੇ ਪੈ ਗਿਆ, ਜਿੱਦੇ, ਨਹਾਉਣਾ ਨਹੀਂ, ਮੈਂ ਨਹਾਉਣਾ ਨਹੀਂ ਆ। ਉਧਰੋਂ ਮਾਸੀ ਆ ਗਏ ਆ, ਵੇਖੀ ਹੁਣ ਕੀ ਹੋਣਾ। ਲਓ ਜੀ, ਰੋਟੀ ਬਣ ਕੇ ਆ ਗਈ ਆਲੂ ਵਾਲੀ, ਨਾਲ ਮੱਖਣ, ਨਾਲ ਚਾਹ। ਤੇ ਖਾ ਰਹੇ ਭਾਈ ਸਾਹਿਬ। ਆਜੋ ਭਾਜੀ, ਇੱਥੇ ਰੋਟੀ ਖਾ ਲਓ। ਯਸ਼, ਆਜੋ, ਆਜੋ। ਗਰਮਾ ਗਰਮ ਆਲੂ ਵਾਲੀ ਰੋਟੀ ਖਾਣੇ ਆ, ਫਿਰ ਬਾਅਦ ਚੋਂ ਅੱਗੇ ਗੱਲ ਕਰਦੇ ਆ।
ਪਾਪਾ, ਉਹਨਾਂ ਦੀ ਚਾਬੀ ਡਿੱਗੀ 'ਚ ਰਹਿ ਗਈ।
ਕੀ?
ਮਾਸੀ ਦੀ ਚਾਬੀ ਡਿੱਗੀ 'ਚ ਰਹਿ ਗਈ।
ਉਹ ਕਿੱਦਾਂ? ਕੀ ਹੈ? ਆਹੋ, ਕੀ ਹੈ? ਚਾਬੀ ਕਿਹਦੀ ਰਹਿ ਗਈ? ਹਰਸ਼।
ਐਕਟਿਵਾ ਫੋਨ ਰੱਖਣ ਲੱਗਾ, ਨਾਲ ਹੀ ਐਕਟਿਵਾ ਚਾਬੀ ਵਿੱਚ ਰੱਖੀ ਗਈ ਡਿੱਕੀ ਦੇ, ਡਿੱਕੀ ਬੰਦ ਕਰਤੀ।
ਬਸ ਠੀਕ ਆ, ਤੁਹਾਡੇ ਕੰਮ ਪੁੱਠੇ ਹੀ ਆ। ਤੇ ਚਾਬੀ ਕਿਉਂ ਲਾਹੀ ਨਾਲੋਂ ਪਹਿਲੇ?
ਉਹ ਭੁਲੇਖੇ ਨਾਲ ਚਾਬੀ ਨਾਲ ਹੀ ਵਿੱਚ ਰੱਖੀ ਗਈ।
ਚਲੋ ਚਲਦੇ ਆ ਫਿਰ ਲੈਣ। ਚਲੀਏ ਫਿਰ ਲੈਣ?
ਚਲੋ ਚਾਬੀ ਲੈਣ ਚੱਲੀਏ।
ਚਲੋ ਬੈਠੋ ਮੋਟਰਸਾਈਕਲ ਤੇ, ਚੱਲੀਏ ਚਾਬੀ ਲੈਣ। ਇਹ ਕੱਢਣ ਲੱਗਾ ਸੀ ਆਪਣਾ ਮੋਬਾਈਲ ਰੱਖਣ ਲੱਗਾ ਸੀ, ਫੋਨ ਰੱਖਣ ਲੱਗਾ ਸੀ ਤੇ ਇਹਨੇ ਨਾਲ ਹੀ ਚਾਬੀ ਰੱਖ ਦਿੱਤੀ ਵਿੱਚ ਹੀ। ਤੇ ਨਾਲੇ ਕਾਹਲੀ ਕਾਹਲੀ ਚ ਹੁਣ ਜਿਹੜਾ ਹੋ ਗਿਆ ਕੰਮ, ਤੇ ਚਾਬੀ ਲੱਭਦੇ ਹੁਣ ਕਿੱਥੇ ਰੱਖੀ ਆ ਇਹਨਾਂ ਨੇ। ਪਤਾ ਨਾ ਕਿੱਥੇ ਰੱਖੀ ਚਾਬੀ? ਚਾਬੀ?
ਹਾਂ, ਦੋ ਚਾਬੀਆਂ ਮਿਲੀਆਂ ਹੁਣ।
ਦੋਵੇਂ ਚਾਬੀਆਂ ਮਿਲ ਗਈਆਂ, ਵੇਖਦੇ ਹੁਣ ਕਿਹੜੀ ਹੈਗੀ ਆ। ਪਤਾ ਕਿਹੜੀ ਆ?
ਇਹਨਾਂ ਦੀ ਪਤਾ ਨਹੀਂ ਹੁਣ ਕਿਹੜੀ ਹੈ।
ਚਲੋ।
ਹੈਗੀ, ਇੱਕ ਹੈਗੀ ਜ਼ਰੂਰ।
ਆ ਜਾਓ। ਚਾਬੀਆਂ ਮਿਲ ਗਈਆਂ, ਹੁਣ ਜਾ ਕੇ ਲਾਉਂਦੇ ਆ। ਐਕਟਿਵਾ ਚਾਬੀ ਭਲਵਾਨ ਨੇ ਵਿੱਚ ਚੜ੍ਹਾ ਦਿੱਤੀ ਆ, ਹੁਣ ਲੈਣ ਆਏ ਆ।
ਲਓ ਜੀ, ਚਾਬੀ ਲੈ ਕੇ ਆ ਗਏ ਆਂ ਤੇ ਵੇਖੋ ਕਿਹੜੀ ਚਾਬੀ ਆ ਇਹਨਾਂ 'ਚ ਹੁਣ। ਖੁੱਲ੍ਹ ਗਈ ਚਾਬੀ?
ਹਾਂ।
ਸਹੀ ਲੱਗ ਗਈ?
ਸਹੀ ਲੱਗ
ਲਓ ਜੀ, ਲੱਗ ਗਈ ਸਹੀ ਚਾਬੀ। ਸਤਿ ਸ਼੍ਰੀ ਅਕਾਲ ਪੁੱਤ। ਤੇ ਉਹ ਬੱਲੇ। ਤੇ ਲੱਗ ਗਈ ਚਾਬੀ। ਚਲੋ, ਚਲੋ। ਧਿਆਨ ਨਾਲ ਚਲੋ, ਧਿਆਨ ਨਾਲ। ਚਲੋ, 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 ਚਲੋ। ਚੜ੍ਹੀ ਜਾਓ, ਚੜ੍ਹੀ ਜਾਓ, ਧਿਆਨ ਨਾਲ। ਚਲੋ, ਆ ਜਾਓ, ਆ ਜਾਓ। ਚਲੋ ਕਰੋ। ਕਰੋ, ਕਰੋ, ਸਲਾਈਡ ਕਰੋ। ਧਿਆਨ ਨਾਲ, ਧਿਆਨ ਨਾਲ।
ਓਏ, ਚੀਕ ਬਣਾ, ਚੀਕ। ਚੀਕ ਬਣਾ, ਚੀਕ। ਓਏ, ਚੀਕ ਬਣਾ, ਜੱਸ। ਜੱਸ। ਨਾ। ਮੈਂ ਵੀ ਇੱਧਰ ਜਾਣੀ ਆ।
ਚਲੋ ਧਿਆਨ ਨਾਲ ਚਲੋ, ਵਾਰੀ ਵਾਰੀ। ਚਲੋ ਜੀ, ਚਲੋ, ਧਿਆਨ ਨਾਲ ਚਲੋ। ਇਹਨੂੰ ਰਹਿਣ ਦੇ, ਇਹਨੂੰ ਹੱਥ ਲਾਈਂ, ਆਪਣੇ ਲਾਈਂ। ਇਹ ਕਰ ਲੈਂਦਾ ਵਾ। ਚੱਲ, ਉਹਨੂੰ ਰੱਖੀਂ ਹੱਥ, ਉਹ ਡਰਦੀ ਐ, ਇਹ ਨੀ ਡਰਦਾ। ਚਲੋ, ਚਲੋ, ਚਲੋ।
ਇੱਥੋਂ ਇਹਨੂੰ ਫੜ, ਤੂੰ ਇਹਨੂੰ ਫੜ, ਸਾਨੂੰ ਨਾ ਫੜ, ਇਹਨੂੰ ਫੜ। ਇਹਨੂੰ ਫੜ।
ਜੀ ਅੱਜ ਸੰਡੇ ਆ, ਅੱਜ ਤੁਹਾਨੂੰ ਆਪਣੀ ਛੱਤ ਤੇ ਕਾਈਟ ਦਾ ਵਿਊ ਵਿਖਾਉਂਦੇ। ਗੁੱਡੀ ਵੇਖਿਓ ਕਿੰਨੀ ਉੱਡਦੀ ਐ। ਚਲੋ ਧਿਆਨ ਨਾਲ ਚਲੋ। ਸਾਡੇ ਐਤਵਾਰ ਇੱਥੇ ਗੁੱਡੀ ਬੜੀ ਉੱਡਦੀ ਐ। ਅੱਜ ਵੇਖਦੇ ਤੁਹਾਨੂੰ ਵਿਖਾਉਂਦੇ ਆਂ ਤੁਹਾਨੂੰ ਕਿੰਨੀ ਗੁੱਡੀ ਉੱਡਦੀ ਪਈ ਐ।
ਓ ਬੱਲੇ ਬੱਲੇ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲਓ ਜੀ, ਚੈੱਕ ਕਰੋ, ਅੱਜ ਸੰਡੇ ਸਾਡੇ ਤੇ ਗੁੱਡੀ ਦੇਖੋ ਕਿੰਨੀ ਉੱਡਦੀ ਪਈ ਹੈ। ਤੇ ਲੋਹੜੀ ਤੇ ਤਾਂ ਕਿਆ ਹੀ ਬਾਤਾਂ ਹੁੰਦੀਆਂ ਜੀ। ਹਾਂਜੀ, ਸਾਡੇ ਅੰਮ੍ਰਿਤਸਰ 'ਚ ਬਹੁਤ ਗੁੱਡੀ ਉਡਾਉਣ ਦੇ ਸ਼ੌਕੀਨ ਹੈਗੇ ਨੇ। ਲਓ ਜੀ, ਆਪਾਂ ਆ ਗਏ ਹਾਂ ਥੱਲੇ ਹੁਣ ਤੇ ਆਵਾਜ਼ ਪਈ ਸੀ, ਚਾਹ ਬਣ ਗਈ ਹੈ ਤੇ ਨਾਲ ਬਣਾਏ ਜੀ ਮਟਰ।
ਮੱਠੀਆਂ ਐਂਡ ਮਟਰ।
ਮੱਠੀਆਂ ਵੀ ਨਾਲ ਹੀ ਕੱਢੀਆਂ ਜੀ, ਮੱਠੀਆਂ ਤੇ ਮਟਰ ਕੱਢੇ ਨਾਲ। ਵਾਹ ਜੀ ਵਾਹ। ਦੇਖੋ ਜੀ, ਮੱਠੀਆਂ ਨਿਕਲ ਗਈਆਂ, ਮਟਰ ਨਿਕਲ ਗਏ ਆ।
ਹੋਮਮੇਡ।
ਹੋਮਮੇਡ। ਇਹ ਘਰੇ ਹੀ ਆਪਾਂ ਸਮਾਨ ਬਣਾ ਲਈਦਾ ਵਾ ਜੀ। ਤੇ ਚਾਹ ਬਣ ਰਹੀ ਹੈ।
ਬੱਚੇ ਮੰਗ ਰਹੇ ਸੀਗੇ ਕਿ ਕੁਛ ਚਾਹ ਨਾਲ ਖਾਣ ਨੂੰ ਚਾਹੀਦਾ। ਤੇ ਆਪਾਂ ਕਿਹਾ ਕਿਉਂ ਨਾ
ਮਟਰ ਕੱਢ ਦਿੱਤੇ, ਮੱਠੀਆਂ ਕੱਢ ਦਿੱਤੀਆਂ ਤੇ ਬੱਚਿਆਂ ਨੇ ਚਾਹ ਪੀ ਹੈ।
ਮਟਰ ਹੀ ਬਣਾ ਲਈਏ ਅੱਜ ਜਲਦੀ ਜਲਦੀ।
ਚਲੋ, ਚਾਹ ਪੀਂਦੇ ਹਾਂ, ਠੀਕ ਹੈ ਜੀ, ਇਸੇ ਦੇ ਨਾਲ ਐਂਡ ਕਰਦੇ ਵਲੋਗ ਦਾ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ subscribe ਕਰ ਦੇਣਾ ਤੇ ਮਿਲਦੇ ਹਾਂ ਇਸੇ ਦੇ ਨਾਲ ਅਗਲੇ ਵਲੋਗ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।